ਸਤਿ ਸ਼੍ਰੀ ਅਕਾਲ ਦੋਸਤੋ, ਮੈਂ Brar Palwinder. ਅੱਜ ਆਪਾਂ ਤੁਹਾਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਦੇਣ ਲੱਗੇ ਹਾਂ, ਸਪੈਸ਼ਲੀ ਕਿਸਾਨ ਭਰਾਵਾਂ ਨੂੰ। ਕਿਸਾਨ ਭਰਾਵਾਂ ਨੂੰ ਇਸ ਗੱਲ ਦੀ ਬਹੁਤ ਚਿੰਤਾ ਸੀ ਕਿ ਇਸ ਵਾਰ ਜਿਹੜੇ ਤੂੜੀ ਦੇ ਰੇਟ ਨਹੀਂ ਵਧਣੇ, ਤਾਂ ਆਪਾਂ ਉਹਨਾਂ ਨੂੰ ਦੱਸ ਦਈਏ ਕਿ ਜਿਹੜੇ ਤੂੜੀ ਦੇ ਰੇਟ ਹੁਣ ਜਿਹੜੇ ਵੱਧ ਚੁੱਕੇ ਨੇ, ਕਈ ਸ਼ਹਿਰਾਂ ਵਿੱਚ ਜਿਹੜੇ ਆਪਾਂ ਨੂੰ ਵਾਧੇ ਦੇਖਣ ਨੂੰ ਵੀ ਮਿਲੇ ਆ। ਤੇ ਅੱਜ ਆਪਾਂ ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਸ਼ਹਿਰ 'ਚ ਜਿਹੜੇ ਤੂੜੀ ਦੇ ਰੇਟ ਕਿੰਨੇ ਕਿੰਨੇ ਜਿਹੜੇ ਵਧੇ ਨੇ। ਪੰਜਾਬ ਵਿੱਚ ਜਿਹੜੀ ਠੰਡ ਜਾਣ ਤੋਂ ਬਾਅਦ ਜਿਹੜੀਆਂ ਕਈ ਫੈਕਟਰੀਆਂ ਜਿਹੜੀਆਂ ਬੰਦ ਪਈਆਂ ਸੀਗੀਆਂ, ਤਾਂ ਮੰਨ ਕੇ ਚੱਲੋ ਜਿਹੜੀਆਂ ਹੁਣ ਉਹ ਫੈਕਟਰੀਆਂ ਚਾਲੂ ਹੋ ਗਈਆਂ ਜਿੱਥੇ ਤੂੜੀ ਦੀ ਜਿਹੜੀ ਲਾਗਤ ਬਹੁਤ ਜ਼ਿਆਦਾ ਸੀਗੀ। ਤਾਂ ਮੰਨ ਕੇ ਚੱਲੋ ਜੇ ਹੁਣ ਮੈਂ ਤੂੜੀ ਦੇ ਰੇਟ ਦੀ ਗੱਲ ਕਰਾਂ ਤਾਂ ਜਿਹੜਾ ਤੂੜੀ ਦਾ ਰੇਟ ਜਿਵੇਂ ਪਹਿਲਾਂ ਜਿਹੜਾ 350 ਰੁਪਏ ਜਿਹੜਾ ਚੱਲਦਾ ਸੀਗਾ, ਤਾਂ ਜਿਹੜਾ ਹੁਣ ਜਿਹੜਾ ਤੂੜੀ ਦਾ ਰੇਟ ਵੱਧ ਕੇ 700 ਦੇ ਕਰੀਬ ਜਿਹੜਾ ਚਲਾ ਗਿਆ ਕਈ ਸ਼ਹਿਰਾਂ 'ਚ ਆਪਾਂ ਨੂੰ ਜਿਹੜਾ ਰੇਟ। ਬਾਕੀ ਮੈਂ ਤੁਹਾਨੂੰ ਸ਼ਹਿਰਾਂ ਦੇ ਹਿਸਾਬ ਨਾਲ ਦੱਸ ਦੇਣਾ ਵੀ ਕਿਹੜੇ ਕਿੱਥੇ ਕਿੰਨਾ ਕਿਹੜਾ ਤੂੜੀ ਦਾ ਰੇਟ ਜਿਹੜਾ ਵੱਧ ਚੁੱਕਿਆ ਹੈਗਾ। ਸ਼ਹਿਰ ਦੀ ਗੱਲ ਕਰੀਏ ਤਾਂ ਜਿਹੜਾ ਮੈਂ ਅੰਮ੍ਰਿਤਸਰ ਸ਼ਹਿਰ 'ਚ ਜਿਵੇਂ ਜਿਹੜਾ ਤੂੜੀ ਦਾ ਰੇਟ ਹੈਗਾ ਮੰਨ ਲਾ 590 ਆ, ਤੇ ਮੰਨ ਕੇ ਗੁਰਦਾਸਪੁਰ ਵਿੱਚ ਜਿਹੜਾ 570, ਤਰਨਤਾਰਨ ਵਿੱਚ ਜਿਵੇਂ 540, ਲੁਧਿਆਣਾ ਵਿੱਚ 600 ਤੇ ਬਠਿੰਡਾ ਸ਼ਹਿਰ ਵਿੱਚ ਇਹ ਗੱਲ ਕਰੀਏ ਤਾਂ 610 ਰੁਪਏ ਜਿਹੜਾ ਇਸ ਟਾਈਮ ਤੂੜੀ ਦਾ ਰੇਟ ਜਿਹੜਾ ਚੱਲ ਰਿਹਾ ਹੈਗਾ। ਮਾਨਸਾ ਵਿੱਚ ਜਿਹੜਾ ਤੂੜੀ ਦਾ ਰੇਟ ਬਹੁਤ ਘੱਟ ਹੈ, ਜਿਵੇਂ 450 ਰੁਪਏ ਕੁਇੰਟਲ ਦੇ ਹਿਸਾਬ ਨਾਲ ਜਿਹੜਾ ਤੂੜੀ ਦਾ ਰੇਟ ਚੱਲ ਰਿਹਾ ਹੈਗਾ। ਅਬੋਹਰ ਵਿੱਚ ਜਿਹੜਾ ਤੂੜੀ ਦਾ ਰੇਟ ਆ 670 ਰੁਪਏ ਦੇ ਜਿਹੜੇ ਕਰੀਬ ਆਪਾਂ ਨੂੰ ਸੁਣਨ ਨੂੰ ਮਿਲਿਆ। ਤਾਂ ਬਾਕੀ ਤਕਰੀਬਨ ਹਰ ਇੱਕ ਸ਼ਹਿਰ ਵਿੱਚ ਜਿਹੜਾ 150 ਤੋਂ 200 ਰੁਪਏ ਇਹ ਕੁਆਂਟਲ ਦੇ ਹਿਸਾਬ ਨਾਲ ਜਿਹੜਾ ਰੇਟ ਆਪਾਂ ਨੂੰ ਤੂੜੀ ਦਾ ਵੱਧ ਵੱਧ ਦੇਖਣ ਨੂੰ ਜਿਹੜਾ ਮਿਲਿਆ ਹੈਗਾ। ਤਾਂ ਇਹ ਕਿਸਾਨਾਂ ਲਈ ਇੱਕ ਵੱਡੀ ਖੁਸ਼ਖਬਰੀ ਆ। ਜਿਹੜੇ ਕਿਸਾਨ ਸੋਚੀ ਜਾਂਦੇ ਸੀ ਵੀ ਮੰਨ ਲਾ ਵੀ ਇਸ ਵਾਰ ਜਿਹੜਾ ਤੂੜੀ ਦਾ ਰੇਟ ਨਹੀਂ ਵਧਣਾ, ਤਾਂ ਉਹਨਾਂ ਲਈ ਇੱਕ ਵਧੀਆ ਖੁਸ਼ਖਬਰੀ ਆ। ਬਾਕੀ ਵੀਡੀਓ ਵਿੱਚ ਦਿੱਤੀ ਜਾਣਕਾਰੀ ਜੇ ਚੰਗੀ ਲੱਗੀ ਤਾਂ ਬਾਕੀ ਇਹ ਵੀ ਕਿਸਾਨ ਭਰਾਵਾਂ ਤੱਕ ਜਿਹੜੀ ਇਹ ਖੁਸ਼ੀ ਦੀ ਜਿਹੜੀ ਗੱਲ ਆ ਤੁਸੀਂ ਸਾਂਝੀ ਕਰ ਸਕਦੇ ਹੋ। ਬਾਕੀ ਹੋਰ ਵੀਡੀਓ ਦੇਖਣ ਲਈ, ਜਿਹੜੀਆਂ ਨਵੀਂ ਅਪਡੇਟ ਦੇਖਣ ਲਈ ਤੁਸੀਂ ਵੀਡੀਓ ਨੂੰ ਫੋਲੋ ਤੇ ਲਾਈਕ ਤੇ ਸਬਸਕ੍ਰਾਈਬ ਵੀ ਕਰ ਸਕਦੇ ਹੋ।